ਦੋਸਤੋ, ਅੱਗ ਲੱਗਣ ਦਾ ਕਾਰਨ ਕੀ ਹੋਇਆ, ਇਹ ਜਾਣਨ ਲਈ ਤੁਸੀਂ ਸਾਰੀ ਵੀਡੀਓ ਜ਼ਰੂਰ ਸੁਣੋ। ਇਹ ਬਈ ਸੜਕ 4 ਲੇਨ ਬਣ ਰਿਹਾ ਸੀਗਾ ਸਰਹਿੰਦ ਰੋਡ ਪਟਿਆਲਾ। ਇਹ ਅਲਕਾਜ਼ਰ ਦੇ ਨਜ਼ਦੀਕ, ਆਨੰਦਪੁਰ ਕੇਸ਼ੋ ਪਿੰਡ ਦੇ ਨਜ਼ਦੀਕ ਟੈਂਕਰ ਨੂੰ ਅੱਗ ਲੱਗੀ ਆ। ਇਹ ਟੈਂਕਰ ਬਾਈ ਸੜਕਾਂ 'ਚ ਬਣਾਉਣ ਵਾਲੀ ਮਸ਼ੀਨਾਂ ਦੇ ਵਿੱਚ ਤੇਲ ਪਾਉਂਦਾ ਸੀਗਾ ਤੇ ਇਹ ਇੱਕ ਆਪਣੀ ਜਗ੍ਹਾ ਦੇ ਉੱਤੇ ਖੜਾ ਸੀਗਾ ਸਾਈਡ ਤੇ, ਤੇ ਮਸ਼ੀਨ ਦੇ ਵਿੱਚ ਤੇਲ ਪਾਉਂਦੇ ਪਾਉਂਦੇ, ਜੋ ਕਿ ਮਸ਼ੀਨ ਗਨ ਹੁੰਦੀ ਆ ਤੇਲ ਪਾਉਣ ਵਾਲੀ, ਇਹ ਉਹ ਗਨ ਨਾਲ ਤੇਲ ਪਾਉਂਦੇ ਪਾਉਂਦੇ ਮਸ਼ੀਨ ਦੇ ਵਿੱਚ ਕੁਝ ਸਪਾਰਕ ਹੋਇਆ, ਜਿਸ ਦੇ ਕਾਰਨ ਇਹ ਗੰਭੀਰ ਤਰੀਕੇ ਨਾਲ ਅੱਗ ਲੱਗ ਚੁੱਕੀ ਆ। ਤੇ fire brigade ਦੀਆਂ ਗੱਡੀਆਂ ਵੀ ਤੁਰੰਤ ਪਹੁੰਚ ਚੁੱਕੀਆਂ ਨੇ। ਤਿੰਨ ਤੋਂ ਚਾਰ ਗੱਡੀਆਂ ਇੱਥੇ ਮੌਜੂਦਾ ਆ ਗਈਆਂ ਸਨ। ਤੇ ਭਰਾਵੋ, ਤੁਸੀਂ ਦੇਖ ਸਕਦੇ ਹੋ ਤੁਸੀਂ, ਅੱਗ ਇੰਨੀ ਗੰਭੀਰ ਹੋ ਚੁੱਕੀ ਆ ਕਿ ਇਹਨੇ ਜਿਹੜੀਆਂ ਨਾਲ ਗਰਿੱਲਾਂ ਨੇ ਲੋਹੇ ਦੀਆਂ, ਉਹ ਵੀ ਪਿਘਲਾ ਦਿੱਤੀਆਂ। ਤੇ ਲੋਕ ਲਗਾਤਾਰ ਦੇਖਣ ਦੇ ਵਾਸਤੇ ਆਈ ਜਾਂਦੇ ਨੇ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਲੋਕ ਫਟਾਫਟ ਮਦਦ ਲਈ ਵੀ ਆ ਰਹੇ ਨੇ ਤੇ ਬਾਕੀ ਦੇਖਣ ਵਾਸਤੇ ਵੀ ਆ ਰਹੇ ਨੇ। ਪੂਰਾ ਸਰਹਿੰਦ ਰੋਡ ਬਲੌਕ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਅੱਗ ਲਗਾਤਾਰ ਵੱਧਦੀ ਜਾ ਰਹੀ ਆ, ਕਿਉਂਕਿ ਟੈਂਕਰ ਦੇ ਵਿੱਚ ਅੱਗ ਹੈ, ਉਸ ਦੇ ਕਾਰਨ ਅੱਗ ਲਗਾਤਾਰ ਵੱਧ ਰਹੀ ਹੈ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਜਦੋਂ ਅੱਗ ਲੱਗੀ ਤਾਂ ਡਰਾਈਵਰ ਨੇ ਭਜਾ ਕੇ ਇੱਕ ਸਾਈਡ ਤੇ ਲਗਾ ਦਿੱਤੀ ਤੇ ਡਰਾਈਵਰ ਵੀਰ ਵੀ ਆਪਣੀ ਜਾਨ ਬਚਾਉਂਦਾ ਬਚਾਉਂਦਾ ਇੱਥੋਂ ਭੱਜ ਗਿਆ ਸੀਗਾ ਗੱਡੀ ਇੱਕ ਸਾਈਡ ਤੇ ਲਗਾ ਕੇ। ਤੇ ਪ੍ਰਸ਼ਾਸਨ ਵੀ ਪੂਰਾ ਟਾਈਮ ਤੇ ਪਹੁੰਚ ਚੁੱਕਿਆ ਸੀਗਾ ਤੇ ਬਲਾਸਟ ਹੋਣ ਤੋਂ ਗੱਡੀ ਉਹਨਾਂ ਨੇ ਬਚਾ ਲਈ। ਤੇ ਸੁਣਨ ਦੇ ਵਿੱਚ ਆਇਆ ਜਿਹੜਾ ਟਰੱਕ ਦਾ ਤੇਲ ਵਾਲੇ ਟੈਂਕਰ ਦਾ ਟਾਇਰ ਸੀਗਾ, ਉਹ ਵੀ ਤਕਰੀਬਨ 700-800 ਮੀਟਰ ਜਾ ਕੇ ਦੂਰ ਡਿੱਗਿਆ, ਤਾਂ ਕਿਸੇ ਦੇ ਸੱਟ ਨਾ ਲੱਗੀ, ਬਚ ਗਏ ਸਾਰੇ। ਡਰਾਈਵਰ ਵੀਰ ਵੀ ਬਚ ਗਿਆ ਤੇ ਹੋਰ ਵੀ ਸਾਰਾ ਬਚਾਓ ਰਹਿ ਗਿਆ। ਪ੍ਰਸ਼ਾਸਨ ਨੇ ਆ ਕੇ ਮੌਕਾ ਸਾਂਭ ਲਿਆ। ਤੇ ਤੁਸੀਂ ਦੇਖ ਸਕਦੇ ਹੋ fire brigade ਦੀਆਂ ਗੱਡੀਆਂ ਲਗਾਤਾਰ ਇੱਥੇ ਪਹੁੰਚ ਰਹੀਆਂ ਹਨ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜੋ ਕਿ ਅੱਗ ਬਹੁਤ ਜ਼ਿਆਦਾ ਲੱਗ ਚੁੱਕੀ ਆ, ਤਾਰਾਂ ਨੂੰ ਧੂੰਆਂ ਵੀ ਟੱਚ ਕਰ ਰਿਹਾ। ਤਕਰੀਬਨ ਆਲੇ ਦੁਆਲੇ ਦੇ 10 ਪਿੰਡਾਂ ਦੇ ਵਿੱਚ ਧੂੰਆਂ ਇਹ ਦਿਖ ਰਿਹਾ। ਅਸੀਂ ਵੀ ਭਰਾਵੋ ਪਿੰਡੋਂ ਚੱਲ ਕੇ ਆਏ ਵੀ ਦੇਖੀਏ ਵੀ ਕੀ ਹੋਊਗਾ ਜਿਹੜਾ ਇੰਨਾ ਧੂੰਆਂ ਲੱਗ ਰਿਹਾ। ਤਾਂ ਤੁਸੀਂ ਵੀ ਦੇਖ ਸਕਦੇ ਹੋ ਵੀ ਆਲੇ ਦੁਆਲੇ ਪੂਰਾ ਬੱਦਲਬਾਈ ਬਣਾ ਦਿੱਤੀ ਆ ਧੂੰਏ ਨੇ ਤੇ ਅੱਗ ਬਹੁਤ ਲੱਗੀ ਵੀ ਆ, ਲੋਕ ਫਿਰ ਵੀ ਨਹੀਂ ਹਟ ਰਹੇ। ਤੇ ਦੋਸਤੋ, ਲਗਾਤਾਰ ਪ੍ਰਸ਼ਾਸਨ ਅੱਗ ਬੁਝਾਉਣ ਦੇ ਵਿੱਚ ਲੱਗਿਆ ਹੋਇਆ, ਪਰ ਕਾਮਯਾਬ ਵੀ ਹੁੰਦਾ ਜਾ ਰਿਹਾ, ਕਿਉਂਕਿ ਟੈਂਕਰ ਦੇ ਵਿੱਚ ਅੱਗ ਬਹੁਤ ਸੀਗੀ, ਤਾਂ ਉਹਦੇ ਕਾਰਨ ਪਾਣੀ ਦੀਆਂ ਬਾਛੜਾਂ ਵੀ ਲਗਾਤਾਰ ਗੱਡੀ ਦੇ ਉੱਪਰ ਮਾਰੀਆਂ ਜਾ ਰਹੀਆਂ ਨੇ, ਕਿਉਂਕਿ ਅੱਗ ਕੰਟਰੋਲ ਦੇ ਵਿੱਚ ਕਰਨਾ ਬਹੁਤ ਜ਼ਰੂਰੀ ਆ।
ਸਾਡੇ ਪਿੰਡ ਦੇ ਨਗਰ ਦੇ ਬੰਦੇ ਵੀ ਪਹੁੰਚ ਚੁੱਕੇ ਨੇ, ਮੌਜੂਦਾ ਸਰਦਾਰ ਗੋਲੂਪ੍ਰੀਤ ਸਿੰਘ, ਇੱਧਰ ਸਰਦਾਰ ਰੋਡਾ ਸਿੰਘ, ਸਾਰੇ ਵੀਰ ਪਹੁੰਚ ਚੁੱਕੇ ਨੇ। ਮੌਕਾਂਗੇ।
ਤੇ ਦੋਸਤੋ, ਲਗਾਤਾਰ ਟੈਂਕਰ ਦੇ ਵਿੱਚੋਂ ਤੇਲ ਬਾਹਰ ਨਿਕਲੀ ਜਾ ਰਿਹਾ, ਅੱਗ ਦੀ ਭਾਫ ਬਣ ਕੇ, ਗੈਸ ਬਣ ਬਣ ਕੇ ਬਾਹਰ ਨਿਕਲੀ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਵੀਰ ਹੁਣ ਰੌਡਾਂ ਲੈ ਕੇ ਆਏ ਨੇ ਵੱਡੀਆਂ, ਤਾਂ ਕਿ ਇੰਜਣ ਦੇ ਵਿੱਚੋਂ ਇੰਜਣ ਦਾ ਬਲਾਸਟ ਹੋਵੇ, ਉਹਦੇ ਉੱਤੇ ਪਾਣੀ ਦੀਆਂ ਬਾਛੜਾਂ ਮਾਰਨ ਵੀ ਅੱਗ ਨਾ ਇੰਜਣ ਦੇ ਵਿੱਚ ਪਹੁੰਚੇ। ਤੇ ਤੁਸੀਂ ਦੇਖ ਸਕਦੇ ਹੋ ਬਾਈ ਉਹਨਾਂ ਨੇ ਆਪਣਾ ਟਾਪਾ ਇਹਦਾ ਚੱਕ ਲਿਆ, ਜਿੱਥੇ ਇੰਜਣ ਹੁੰਦਾ ਉੱਥੇ ਵੀ ਤੇਜ਼ ਪਾਣੀ ਦੀਆਂ ਬਾਛੜਾਂ ਮਾਰ ਰਹੇ ਨੇ। ਤੇ ਇੱਧਰ ਮਹਿਕਮਾ ਵੀ ਸਾਰਾ ਪਹੁੰਚਿਆ ਹੋਇਆ। ਤੇ ਦੋਸਤੋ, ਅੱਗ ਕੰਟਰੋਲ ਦੇ ਵਿੱਚ ਕਰਨ ਤੋਂ ਬਾਅਦ ਰੋਡ ਥੋੜ੍ਹਾ ਜਿਹਾ ਖੋਲ੍ਹਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ fire brigade ਗੱਡੀਆਂ ਵੀ ਸਾਈਡ ਤੇ ਕਰਨ ਦਾ ਹੁਕਮ ਆ ਚੁੱਕਿਆ ਤੇ ਲੋਕ ਵੀ ਪਾਸੇ ਹੋ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਬੇਨਤੀ ਕਰ ਰਿਹਾ ਵੀ ਅੱਗ ਦੇ ਲਵੇ ਨਾ ਜਾਓ। ਤੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਬਈ ਪੂਰਾ ਬੱਦਲ ਬਣਿਆ ਪਿਆ। ਤਾਂ ਕਿਵੇਂ ਲੱਗੀ ਵੀਡੀਓ, ਲਾਈਕ ਕਮੈਂਟ।